ਹਾਂ ਜੀ ਕਿਸਾਨ ਵਜੋਂ ਅਸੀਂ ਨੱਗਰ ਦਾ ਪੰਜਾਬ ਤੋਂ ਔਰ ਇਸ ਟਾਈਮ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹਾਂ ਔਰ ਜਿੰਦਾਬਾਦ ਡੀਸੀ ਦਫਤਰ ਅੰਮ੍ਰਿਤਸਰ ਤਰਨਤਾਰਨ ਵੱਲੋਂ ਜਿਹੜੀ ਆ ਇਹ ਵਧ ਰਹੀ ਆ ਇੱਥੇ ਪੁਲਿਸ ਪ੍ਰਸ਼ਾਸਨ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਆਹਦੇ ਆ ਰਹੇ ਆ ਉਹਨਾਂ ਨੂੰ ਡਿਟੇਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸਾਡਾ ਬਿਲਕੁਲ ਇੱਥੇ ਹਾਂਜੀ ਔਰ ਵੱਡੀ ਗਿਣਤੀ ਦੇ ਵਿੱਚ ਉਹ ਬਲਵਿੰਦਰ ਥੱਲੇ ਰੱਖੋ ਥੱਲੇ ਰੋ ਯਕ ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਮਜ਼ਦੂਰ ਮਤਾਵਾ ਪੈਣਾ ਮੌਜੂਦ ਹੈ ਔਰ ਵੇਖ ਸਕਦੇ ਤੁਸੀਂ ਮੜੇ ਥੱਲੇ ਰੋ ਛੜਕ ਤੋਂ ਮੁਰਦਾਬਾ ਪਿੱਛੇ ਛੜਕੋ ਥੱਲੇ ਰੋ ਭਾਈ ਇੱਥੇ ਵੇਖ ਸਕਦੇ ਤੁਸੀਂ ਵੱਡੇ ਨਾ ਤਸ਼ੱਦਦ ਕੀਤਾ ਜਾਊਗਾ ਉਹਨਾਂ ਵੱਧ ਕੇ ਗੱਲ ਨੂੰ ਜੇ ਜੇ ਸਰਕਾਰ ਗੱਲ ਨੂੰ ਚੜੂਗੀ ਤੇ ਗੱਲ ਨੂੰ ਚੜਾਂਗੇ ਜੇ ਸਰਕਾਰ ਜੇ ਸਰਕਾਰ ਚਾਹੁੰਦੀ ਆ ਜੇ ਸਰਕਾਰ ਚਾਹੁੰਦੀ ਆ ਸੜਕਾਂ ਜਾਮ ਨਾ ਹੋਣ ਤੇ ਜਿਹੜੇ ਤਰੀਕੇ ਨਾਲ ਅਸੀਂ ਸ਼ਾਂਤਮਈ ਤਰੀਕਾ ਰਹਿ ਕੇ ਅੰਦੋਲਨ ਕਰਨਾ ਚਾਹੁੰਦੇ ਆ ਭਾਈ ਥੱਲੇ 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 ਮੁਰਾਬਾਤ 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 ਦਾ ਕੋਈ ਮੁੱਖ ਮੰਤਰੀ ਬੁੱਜੜ ਦਾ ਫੇੜਾ ਹੀ ਕਰਗਾ ਫੇੜਾ ਹੀ ਕਰਕੇ ਫੇੜਾ ਹੀ ਕਰਕੇ ਏਰੀਆ ਨੂੰ ਵੱਤਵਾਰ ਸ਼ੇਅਰ ਕਰਦੇ ਤਾਂ ਕਿ ਜਿਹੜਾ ਜੋ ਚੀਜ਼ਾਂ ਚੱਲ ਰਹੀਆਂ ਅਸੀਂ ਪੂਰਾ ਕਿਆ ਕਰੋ ਇੱਥੇ ਹਣ ਗੱਲਬਾਤ ਹੋ ਰਹੀ ਹੈ ਰ ਟੇਨ ਕਰਨੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਓਏ ਸ਼ਾਂਤੀ ਪਾਈ ਸ਼ਾਂਤੀ ਹਾਂਜੀ ਇੱਥੇ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਆ ਉਹਨਾਂ ਕਿਹਾ ਕਿ ਜਿਹੜੇ ਬੰਦੇ ਤੁਹਾਡੇ ਇੱਥੇ ਆ ਰਹੇ ਆ ਇਹਦੇ ਵਿੱਚ ਇਹ ਇਕੱਠ ਦੇ ਵਿੱਚ ਇਹਦੇ ਗੁਰਦੁਆਰਾ ਵਿੱਚ ਇਕੱਠੇ ਹੋ ਰਹੇ ਆ ਨਹੀਂ ਰੋਕੇ ਜਾਣਗੇ ਹੁਣ ਇਸ ਚੀਜ਼ ਦੇ ਉੱਤੇ ਜਿਹੜੀ ਸਾਡੀ ਆਪਣੀ ਕਾਲ ਸੀਗੀ ਕਿ ਜੇ ਸਾਡੇ ਬੰਦੇ ਰੋਕੇ ਜਾਂਦੇ ਆ ਤੇ ਅਸੀਂ ਰੋਡ ਬਲੌਕ ਕਰਾਂਗੇ ਫਿਰ ਜਿਹੜੇ ਡਟੇਨ ਕੈਗਲ ਦੀ ਚਾਬੀ ਕਿਹੜੇ ਦੀ ਕੱਢੀ ਹੋਈ ਹਜੀ ਕਿੰਨਾ ਕੋਲੇ ਇਹ ਆਂਦੇ ਉਧਰ ਉਧਰ ਲਈ ਉਹਨਾਂ ਤੋਂ ਨਹੀਂ ਆਇਆ ਆ ਇੱਧਰ ਇੱਕ ਮਿੰਟ ਆਲੀ ਆ ਚਲੋ ਭਾਈ ਥੱਲੇ ਆਓ ਛੜਕ ਤੋਂ ਛੜਕ ਤੋਂ ਥੱਲੇ ਆ ਜਾ ਵੀਰ ਮੇਰੇ ਆ ਜਾ ਥੱਲੇ ਆਓ ਦੇਖੋ ਇਹ ਸਾਫ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਾਡੇ ਵੱਲੋਂ ਕਿਹਾ ਗਿਆ ਇੱਥੇ ਅਸੀਂ ਇੱਥੇ ਅਸੀਂ ਅਸੀਂ ਸ਼ਾਂਤਮਈ ਬੈਠਣ ਆਏ ਆ ਅਸੀਂ ਸਾਡਾ ਡੀਸੀ ਦਫ਼ਤਰਾਂ ਦਾ ਐਲਾਨ ਆ ਡੀਸੀ ਦਫ਼ਤਰ ਜਾਵਾਂਗੇ ਕੋਈ ਰੋੜ ਜਾਮ ਨਹੀਂ ਕੋਈ ਪੁਲ ਜਾਮ ਨਹੀਂ ਕੋਈ ਕੁਛ ਨਹੀਂ ਹਾਲ ਦੀ ਘੜੀ ਤੱਕ ਪਰ ਜਿਹੜੇ ਤਰੀਕੇ ਨਾਲ ਇੱਥੇ ਆ ਰਹੇ ਪ੍ਰੋਟੈਸਟ ਵਾਲੇ ਜਿਹੜੇ ਸਾਡੇ ਵੀਰ ਇਕੱਠੇ ਹੋ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਵਿੱਚ ਉਹਦੇ ਰੋਸ ਵਿੱਚ ਫਿਰ ਅਸੀਂ ਆ ਜਿਹੜੀ ਸਾਡੀ ਆਪਾਂ ਵੇਖ ਸਕਦੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੌਜੂਦ ਨੇ ਅਸੀਂ ਚੜ ਕੇ ਰੋੜ ਤੱਕ ਆਏ ਆ ਔਰ ਜਦੋਂ ਪ੍ਰਸ਼ਾਸਨ ਨੇ ਇਸ ਜੀ ਦਾ ਵਿਸ਼ਵਾਸ ਦਵਾਇਆ ਭਈ ਆਉਣ ਵਾਲਿਆਂ ਨੂੰ ਡਿਟੇਨ ਨਹੀਂ ਕੀਤਾ ਜਾਊਗਾ ਤੇ ਫਿਰ ਜਿਹੜੇ ਹੈਗੇ ਆ ਸਾਡੀ ਜਿਹੜੀ ਆਪਣੇ ਹੈਗੇ ਕਿਸਾਨ ਮਜ਼ਦੂਰ ਆ ਉਹ ਆਪਣਾ ਪਿੱਛੇ ਹੋ ਰਹੇ ਆ ਔਰ ਜਿਹੜੇ ਡਿਟੇਨ ਕੀਤੇ ਗਏ ਆ ਸਾਡੇ ਬੰਦੇ ਸਾਥੀ ਸਾਡੇ ਉਹਨਾਂ ਨੂੰ ਛੱਡਣ ਵਾਸਤੇ ਜਿਹੜੀ ਆ ਉਹ ਗੱਲਬਾਤ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਉਹ ਹੋਈ ਆ ਤੇ ਉਹ ਉਸੇ ਵੇਲੇ ਆ ਦੇਖੋ ਜਿਹੜੇ ਬਿਠਾਏ ਆ ਇਹਨਾਂ ਦੇ ਵਿੱਚ ਉਹਨਾਂ ਨੂੰ ਛੱਡਿਆ ਜਾਊਗਾ ਇੱਕ ਮਿੰਟ ਜੀ ਅਸਤਦ ਕਿਹੜੀ ਗੱਲਾਂ ਇਤਵਾਰ ਕੋਈ ਤੁਹਾਡਾ ਨਾਲ ਕਿਹੜੀ ਗੱਲਾਂ ਕੁਝ ਪੁੱਛੋ ਮੜਾ ਜਾ ਉਧਰ ਕੀ ਲੋਕੀ ਯਾਰ ਬੰਦੇ ਸਾਰੇ ਤਾਰੋ ਸਰ ਜੀ ਤਾਰੋ ਜਿੰਦਾਬਾਦ ਓ ਚਲੋ ਫਿਰ ਮੇਰੀ ਗੱਲ ਸੁਣੋ ਨਹੀਂ ਨਹੀਂ ਉਤਰਨੇ ਨਹੀਂ ਉਤਰਨੇ ਜੀ ਚਤਾਲਾ ਸਾਹਿਬ ਉਹਨਾਂ ਦਾ ਇਰਾਦਾ ਨਹੀਂਗਾ ਜਿੰਦਾਬਾਦ ਕਵਟਮੈਂਟ ਕੀਤੀ ਤੇ ਬੰਦੇ ਹੀ ਛੱਡਦੇ ਨੇ ਤੁਹਾਡੇ ਹਾਂਜੀ ਮੇਰੀ ਗੱਲ ਸੁਣ ਹਾਂਜੀ ਹਾਂਜੀ ਕਵਟਮੈਂਟ ਕੀਤੀ ਉਹ ਯਾਰ ਕਰਦੇ ਨੇ ਬੰਦੇ ਪਿਛਾ ਕਰਦੇ ਹਾਂ ਜੇ ਨਾਮ ਬੰਦੇ ਪਿਛਾ ਆਈ ਵਲੰਟੀਅਰ ਲਾਦੇ ਨੇ ਅਸੀਂ ਤਾਂ ਫੇਰ ਅਫੀਸਰ ਪਾਣ ਆਏ ਨਾ ਅਸੀਂ ਤਾਂ ਹੀ ਆਏ ਬੰਦੇ ਫੜੇ ਆ ਜੇ ਬੰਦੇ ਛੱਡਣ ਗਏ ਇੱਥੇ ਕੀ ਕਰਨਾ ਭਾਈ ਬੰਦੇ ਪਿਛਾ ਫੇਰ ਹੋਣੇ ਪਹਿਲਾਂ ਬੰਦੇ ਛੱਡਣ ਬੰਦੇ ਫੇਰ ਪਿਛਾ ਹੋਣਗੇ ਇਹਨਾਂ ਦੀਆਂ ਸ਼ਰਤਾਂ ਨੇ ਕੰਮ ਨਹੀਂ ਹੋਣਾ ਇਨਾਂ ਦੀਆਂ ਸ਼ਰਤਾਂ ਦਾ ਕੰਮ ਨਹੀਂ ਹੋਣਾ ਬੰਦੇ ਕੱਢਣਗੇ ਜਾਂ ਪਿਛਾ ਆਵਾਂਗੇ ਕੋਈ ਗੱਲ ਨਹੀਂ ਬੰਦੇ ਕੱਢੋ ਮਹਾਰਾਜ ਅਸੀਂ ਪਿਛਾ ਜਾਂਦੇ ਆਂ ਉਹ ਵੀਰ ਮੇਰੇ ਬੰਦੇ ਬਾਹਰ ਕੱਢੋ ਅਸੀਂ ਜਾਈਏ ਅਸੀਂ ਵਾਪਸ ਜਾਈਏ ਸਾਡਾ ਕੋਈ ਰੌਲਾ ਨਹੀਂ ਸਾਡਾ ਅਨਸ਼ਰਕ ਜਾਮ ਕਰਨੇ ਨਹੀਂ ਆਏ ਆਹੋ ਆਏ ਗੱਲ ਕਰਨ ਉਹਨਾਂ ਨੇ ਅੱਗੇ ਕਹਿ ਸੀ ਕਿ ਬੰਦੇ ਛੱਡ ਦਿੰਨੇ ਸਾਡਾ ਤਾਂ ਕੋਈ ਰੌਲਾ ਨਹੀਂ ਇਸ ਚੀਜ਼ ਦੇ ਵਿੱਚ ਨਹੀਂ ਆਸੀ ਬੰਦੇ ਫੜੇ ਜਾਣ ਤੋਂ ਬਾਅਦ ਅਸੀਂ ਛੜਕਦੇ ਆਏ ਆਂ ਜੀ ਬੰਦੇ ਫੜੇ ਜਾਣ ਤੋਂ ਬਾਅਦ ਵਿੱਚ ਬੰਦੇ ਹਾਂ ਇਹਦਾ ਗੱਡੀ ਖਲੋ ਨਾ ਫਿਰ ਬਿਲਕੁਲ ਬਿਲਕੁਲ ਆ ਗੱਡੀ ਦੇ ਅੱਗੇ ਹੋ ਯਾਰ ਗੱਡੀ ਗੱਡੀ ਦੇ ਅੱਗੇ ਖੜੋ ਗੱਡੀ ਦੇ ਅੱਗੇ ਖੜੋ ਯਾਰ ਅਮੀਰ ਹੋ ਜਾਣਗੇ ਆਹ ਗੱਡੀ ਦੇ ਅੱਗੇ ਖੜੋ ਹਾਂਜੀ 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 ਹਲੋ ਆਓ ਇੱਥੇ ਤਰੰਤ ਆ ਰਿਹਾ ਇਹਨਾਂ ਨੇ ਕਹਿੰਦਾ ਕੀ ਲੈ ਯਾਰ ਇਹਨਾਂ ਨੇ ਹਾਂ ਲਾਈਵ ਹੋ ਰਿਹਾ ਲਾਹਾਂ ਠੀਕ ਹੈ ਲਾਈਵ ਹੋ ਰਿਹਾ ਪੇਜ ਦੇ ਉੱਤੇ ਸਤ ਸ੍ਰੀ ਅਕਾਲ ਜਾਲੀ ਕਰਨੀ ਆ ਹੁਣ ਹੁਣੇ ਆਉਣੇ ਕੀ ਕਰਕੇ ਹੁਣ ਵੀ ਚੱਲ ਰਿਹਾ ਚਲੋ ਠੀਕ ਆ ਮੈਂ ਕਰਦਾ ਗੱਲ ਕਰ ਕਰ ਹਾਂ ਕਰਦਾ ਕਰਦਾ ਗੱਲ ਸਾਡੇ ਦੇ ਭੈਣਾ ਲਾਡੀ ਯਾਰ ਜੋ ਹੰਡਿਆ ਉਹ ਪਹਾੜ ਤੇ ਬੜਾ ਤਕੜਾ ਡਾਇਲੋਗ ਹੈ ਇਹ ਭਗਵਾਨ ਜਮਾਨ ਨੇ ਕਹਿੰਦਾ ਸਾਡੇ ਇਹ ਮੋਦੀ ਵੀ ਕਹਿੰਦਾ ਕੋਹ ਨਹੀਂ ਕਹਿੰਦਾ ਪਤਾ ਤੇ ਉਦੋਂ ਲੱਗਦਾ ਨਾ ਕਿ ਸਾਹ ਕਿਸਾਨ ਤੇ ਮਜ਼ਦੂਰ ਦੇ ਹਿੱਤ ਦੀ ਗੱਲ ਆਉਂਦੀ ਕੌਣ ਕਰਦਾ ਆਜੋ ਆਦੇ ਆਜਦੇ ਆ ਆਂਦੇ ਆਂਦੇ ਆ ਚਲੋ ਆਜੋ ਤਾਰ ਦੇਣ ਜਾਂ ਹਾਂਜੀ ਉਤਾਰ ਦਿਓ ਜੀ ਅਸੀਂ ਆਪਾਂ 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 ਪਾਸੇ ਕਾਨੂੰ ਜੇਦ ਕਰਕੇ ਨਹੀਂ ਜੇਦ ਤੋਂ ਹੀ ਕਰ ਰਹੇ ਜੇਦਾਂ ਹੀ ਥੋੜਾ ਕਰ ਰਹੇ ਹੋ ਤੁਸੀਂ ਸਰਕਾਰ ਮੇਰੀ ਗੱਲ ਸੁਣੋ ਮੰਨੋ ਇੱਕ ਮਿੰਟ ਡਿਪਟੀ ਸਾਹਿਬ ਡਿਪਟੀ ਸਾਹਿਬ ਇੱਕ ਡਿਪਟੀ ਸਾਹਿਬ ਇੱਕ ਮਿੰਟ ਸੁਣ ਲਿਓ ਬੇਨਤੀ ਸੁਣ ਲਿਓ ਆਪਣੇ ਪ੍ਰਧਾਨ ਦੀ ਗੱਲ ਸੁਣੋ ਬੇਨ ਬੇਨਤੀ ਸੁਣ ਲਿਓ ਬੇਨ ਮੇਰੀ ਬੇਨਤੀ ਆਪਣੇ ਪ੍ਰਧਾਨ ਦੀ ਗੱਲ ਸੁਣੋ ਅਸੀਂ ਜੋ ਗੱਲ ਉਹ ਕਰਦਾ ਕਹਿੰਦਾ ਚਲੋ ਚਲਦਾ ਸਾਰੇ ਪ੍ਰਧਾਨ ਜੀ ਜਿਹਨਾਂ ਕਾਰਨ ਰਾਜ ਹੋ ਗਿਆ ਬੰਦੇ ਤੇ ਛੜਨੇ ਛੜਦੇ ਹੋ ਯਾਰ ਕੋਈ ਨਹੀਂ ਕੋਈ ਨਹੀਂ ਬੰਦੇ ਤੁਹਾਡੇ ਕਿਤੇ ਨਹੀਂ ਜਾਂਦੇ ਚੱਲ ਯਾਰ ਚਟਾਲ ਕਿੱਥੇ ਚਟਾਲ ਹਾਂ ਕਿੱਥੇ ਆਇਦਰ ਆਓ ਆਇਦਰ ਆਓ ਸਾਰੇ ਜਣੇ ਮੇਰੀ ਗੱਲ ਸੁਣੋ ਓ ਯਾਰ ਮੇਰੇ ਨਾਲ ਆਇਦਰ